चलो।
आज यहाँ पर जितने भी लोग मौजूद हैं, उनमें सबसे ज़्यादा गिनती जो है सुलभ शौचालय सफाई मजदूर संगठन मोहाली, जो कॉरपोरेशन के अंडर में काम करते हैं, मौजूद हैं, समर्थन करने आए हैं एससीबीसी मोर्चे का, चोर फड़ो मोर्चा का, और उम्मीद करते हैं कि इनसे भी पूरा सहयोग और समर्थन रहेगा। जिस तरह की हम पे अचानक ही मुसीबत आन के पड़ गई है, जैसा सुनने में आ रहा है कि दिल्ली की कोई कंपनी यहाँ पर आ रही है ठेका लेने और वो सैलरी नहीं देगी और 5-5 रुपए पे काम कराएगी। तो ये तो लड़ाई झगड़े की वाली बात हो गई। 5 रुपए के लिए किससे लड़ेंगे, किससे मार तोड़ करेंगे? अगर ऐसा हुआ तो हम सारे वर्कर और सभी का साथ लेके, सभी का सहयोग लेके हम बिल्कुल बाथरूमों पर तालाबंदी करके और धरने पे बैठ जाएंगे, रैलियां निकालेंगे, गिरफ्तारियां देंगे, जो भी हमसे बन पड़ेगा वो करेंगे, मगर हम अपना रोज़गार नहीं जाने देंगे। ये हमारा ऐलान है सारे वर्करों का। मेरे साथ प्रधान दौलत राम जी हैं और चेयरमैन प्रवीण टांक जी हैं, हमारे सुलभ शौचालय के चेयरमैन विक्रम सिंह जी हैं, सारी टीम यहाँ मौजूद है, बाकी वर्कर भी यहाँ मौजूद हैं। सभी में बड़ा <clears throat> जब से सुना है बहुत ज़्यादा दुख और रोष की बात है कि ऐसा होने जा रहा है। आप सोचिए कि 400 वर्करों के घरों को चूल्हा जलाने की जो पिछले 15 साल से ठीक ठाक से चलता आ रहा है, पिछले 15 साल से काम कर रहे हैं, वो चूल्हा जल नहीं पाएगा, उनके बच्चे शिक्षा नहीं ले पाएंगे, उनका कैसे आगे का आर्थिक स्थिति बड़ी कमज़ोर हो जाएगी, आप समझ सकते हैं। तो ऐसा हम होने नहीं देंगे। हम ईंट से ईंट बजा देंगे और दफ्तर बंद कर देंगे, गेट बंद कर देंगे, तालाबंदी करके सारी बाथरूम पूरी मोहाली की, और फिर हम जो हमसे बन पड़ेगा वो कर देंगे। हम अपनी जान पे खेलने के लिए तैयार हैं, मगर हम अपना रोज़गार नहीं जाने देंगे। धन्यवाद।
ਸਾਰੇ ਹੀ ਸੁਲਭ ਸ਼ੌਚਾਲਿਆ ਮਹਾਸੰਘ ਔਰ ਸਫਾਈ ਕਰਮਚਾਰੀ ਫੈਡਰੇਸ਼ਨ ਮੋਹਾਲੀ ਵੱਲੋਂ ਸਾਨੂੰ ਪਤਾ ਲੱਗਿਆ ਹੈ ਕਿ ਜਿਹੜੇ ਸੁਲਭ ਸ਼ੌਚਾਲਿਆ ਦਾ ਜਿਹੜਾ ਠੇਕਾ 6 ਫਰਵਰੀ ਨੂੰ ਖਤਮ ਹੋਣ ਜਾ ਰਿਹਾ ਔਰ ਕਿਸੇ ਦਿੱਲੀ ਦੀ ਪਾਰਟੀ ਨੂੰ ਇਹ ਠੇਕਾ ਦੇਣ ਜਾ ਰਿਹਾ ਔਰ ਜਿਨ੍ਹਾਂ ਨੇ ਐਲਾਨ ਕਰਿਆ ਕਿ ਇਹਨਾਂ ਨੂੰ ਤਨਖਾਹ ਵੀ ਨਹੀਂ ਦੇਣੀ। ਬੜੇ ਹੈਰਾਨਗੀ ਦੀ ਗੱਲ ਹੈ ਭਗਵੰਤ ਮਾਨ ਸਾਹਿਬ, ਜਿੱਥੇ ਤੂੰ ਵੱਡੇ ਵੱਡੇ ਦਾਅਵੇ ਕਰਦਾ ਸੀ, ਲੋਕਾਂ ਦੇ ਘਰ 'ਚ ਅੱਗ ਬਾਲਣ ਦੀ ਗੱਲ ਕਰਦਾ, ਚੁੱਲ੍ਹਾ ਚਲਾਉਣ ਦੀ ਗੱਲ ਕਰਦਾ। ਅੱਜ ਇਹਨਾਂ ਸਾਰੇ ਮੁਲਾਜ਼ਮਾਂ ਦਾ, 400-500 ਮੁਲਾਜ਼ਮਾਂ ਚੁੱਲ੍ਹਾ ਬੰਦ ਕਰਨ ਜਾ ਰਹੇ ਆ। ਮੈਨੂੰ ਬੜੀ ਹੈਰਾਨਗੀ, ਮੈਨੂੰ ਲੱਗਦਾ ਹੈ ਕਿ ਇਸ ਦੇਸ਼ ਦੀ ਜਿਹੜੀ, ਪੰਜਾਬ ਦੀ ਜਿਹੜੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ, ਦਿਵਾਲੀਆ ਹੋ ਚੁੱਕੀ ਹੈ ਸਰਕਾਰ, ਇੰਨਾ ਕਰਜ਼ਾ ਚੜ੍ਹ ਚੁੱਕਿਆ। ਇਹਨਾਂ ਨੂੰ ਕਹਿੰਦੇ ਆ ਕਿ ਜਿਹੜਾ ਤੁਹਾਨੂੰ 1-2 ਰੁਪਏ ਜਾਂ 5 ਰੁਪਏ ਬਾਥਰੂਮ ਕਰਕੇ ਦੇ ਕੇ ਜਾਂਦੇ ਆ, ਉਹਦੇ 'ਚ ਤੁਸੀਂ ਗੁਜ਼ਾਰਾ ਕਰਨਾ। ਮੈਂ ਸਾਰੇ ਪ੍ਰਸ਼ਾਸਨ ਨੂੰ ਗੱਲ ਯਾਦ ਕਰਾਉਣਾ ਚਾਹੁੰਦਾ, ਅਗਰ ਇਹਨਾਂ ਮੁਲਾਜ਼ਮਾਂ ਦਾ ਕੋਈ ਨੁਕਸਾਨ ਹੋਇਆ, ਅਗਰ ਇਹਨਾਂ ਦੀ ਤਨਖਾਹ ਬੰਦ ਕਰੀ ਗਈ, ਪੂਰੇ ਮੋਹਾਲੀ 'ਚ ਅਸੀਂ ਜਿੰਨੇ ਵੀ ਸਫਾਈ ਕਰਮਚਾਰੀ ਵਾਲਮੀਕੀ ਸਮਾਜ ਆ, ਜਿੰਨੇ ਮਜ਼੍ਹਬੀ ਵਾਲਮੀਕੀ ਆ, ਰੋਡਾਂ ਤੇ ਆਵਾਂਗੇ, ਸਾਰੇ ਬਾਥਰੂਮ ਬੰਦ ਕਰਾਂਗੇ। ਸੁਲਭ ਸ਼ੌਚਾਲਿਆ ਦੇ ਜਿਹੜੇ ਕੰਮ ਕਰਨ ਆਊਗੀ ਯੂਨੀਅਨ ਜਾਂ ਕੋਈ ਬਾਹਰ ਦੀ ਜਿਹੜੀ ਕੰਪਨੀ ਹੈ, ਛਿੱਤਰ ਮਾਰ ਕੇ ਇੱਥੋਂ ਭਜਾਵਾਂਗੇ, ਸਾਡਾ ਐਲਾਨ ਹੈ, ਜੇ ਇਸ ਮੋਹਾਲੀ 'ਚ ਵੜੇ ਤਾਂ ਉਹ। ਤੇ ਜੇ ਇਹਨਾਂ ਦਾ ਬੇਰੁਜ਼ਗਾਰ ਹੋ ਗਏ ਤਾਂ ਆਪਣਾ ਹਿਸਾਬ ਲਾ ਲੇ ਨਗਰ ਨਿਗਮ। ਇਹ ਅਸੀਂ ਚੇਤਾਵਨੀ ਦਿੰਦੇ ਆ, ਜਦੋਂ ਵੀ ਇਹ ਸੰਘਰਸ਼ ਛਿੜਿਆ ਤਾਂ ਸੰਘਰਸ਼ ਆਰ ਪਾਰ ਦਾ ਹੋਊਗਾ। ਸੁਲਭ ਸ਼ੌਚਾਲਿਆ ਦੀ ਅਗਰ ਇੱਕ ਵੀ ਬੰਦੇ ਨੂੰ ਹਟਾਇਆ ਗਿਆ ਤਾਂ ਅਸੀਂ ਸਾਰੇ ਹੀ ਸਮਾਜ ਦੇ ਲੋਕ ਇਹ ਸਮਾਜਿਕ ਅੰਦੋਲਨ ਬਣਾ ਕੇ ਇਸ ਨੂੰ ਲੜਾਂਗੇ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਤੁਸੀਂ ਆਪਣਾ ਗੁਜ਼ਾਰਾ ਕਰੋ। ਮੈਂ ਇੱਥੇ ਆਪਣੀ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਇਹ ਤਾਂ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦਾ ਸੀ ਗਰੀਬਾਂ ਨੂੰ ਰੁਜ਼ਗਾਰ ਦੇਣ ਲਈ, ਪਰ ਅੱਜ ਤੁਹਾਡੇ ਸਾਹਮਣੇ ਹਕੀਕਤ ਹੈ, ਸ਼ੌਚਾਲਿਆ ਵਾਲੇ ਸਾਰੇ ਭਾਈਚਾਰਾ ਖੜਿਆ, ਜਿਨ੍ਹਾਂ ਦਾ ਰੁਜ਼ਗਾਰ ਵੀ ਖੋਇਆ ਜਾ ਰਿਹਾ। ਤੇ ਇਹਨਾਂ ਨੂੰ ਸ਼ੌਚਾਲਿਆ 'ਚ ਜਿਵੇਂ ਇਹਨਾਂ ਨੇ ਜੋ ਵੀ ਬਾਥਰੂਮ, ਲੈਟਰਿੰਗ ਸਾਫ਼ ਸਫਾਈਆ ਕਰਨਾ, ਨਾ ਧੋਣਾ, ਤੇ ਉਹ ਵੀ ਅੱਜ ਜਿਹੜਾ ਹੈਗਾ ਉਸ ਦਾ ਕੰਮ ਵੀ ਜਿਹੜਾ ਮੁੱਖ ਮੰਤਰੀ ਪੰਜਾਬ ਵੱਲੋਂ ਖੋਇਆ ਜਾ ਰਿਹਾ। ਇੱਕ ਬਾਹਰਲੀ ਕੰਪਨੀ ਨੂੰ ਕਿਸੇ ਨੂੰ ਠੇਕਾ ਦੇ ਕੇ ਇਹਨਾਂ ਦਾ ਜਿਹੜਾ ਰੁਜ਼ਗਾਰ ਖੋਇਆ ਜਾ ਰਿਹਾ, ਜਿਹਦੇ ਲਗਭਗ 350 ਜਾਂ 400 ਕਾਮੇ ਨੇ ਜਿਹੜੇ ਵਿਹਲੇ ਹੋਣਗੇ। ਤੇ ਪਰਸੋਂ ਇਹਨਾਂ ਨੇ ਮੇਰੇ ਕੋਲ ਚੌਥੇ ਮੰਗ ਵੀ ਰੱਖੀ ਸੀ, ਜਿਹਦੀ ਲਿਖਤੀ ਕੰਪਲੇਂਟ, ਇੱਕ ਦਰਖਾਸਤ ਨਗਰ ਨਿਗਮ ਕਮਿਸ਼ਨਰ ਮੋਹਾਲੀ ਨੂੰ ਦਿੱਤੀ ਗਈ ਤੇ ਡਾਇਰੈਕਟਰ ਸਥਾਨਕ ਸਰਕਾਰਾਂ ਨੂੰ ਤੇ ਡਾਇਰੈਕਟਰ ਇੱਕ ਜਿਹੜਾ ਮੰਤਰੀ ਹੈ, ਸਥਾਨਕ ਸਰਕਾਰਾਂ ਮੰਤਰੀ ਨੂੰ ਵੀ ਇੱਕ ਦਰਖਾਸਤ ਦਿੱਤੀ ਗਈ, ਜਿਸ ਕਰਕੇ ਇਹਨਾਂ ਦੀ ਜਿਹੜੀ ਮੰਗ ਹੈ, ਡਿਮਾਂਡ ਹੈ, ਉਹ ਜਾਇਜ਼ ਹੈ। ਜੇਕਰ ਸਰਕਾਰ ਨੇ ਇਹਨਾਂ ਦੀ ਮੰਗ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਤਾਂ ਅਗਲਾ ਜਿਹੜਾ ਸੰਘਰਸ਼ ਹੈ, ਇਹ ਪੂਰੇ ਸ਼ੌਚਾਲਿਆ ਜਿਹੜੇ ਮੋਹਾਲੀ 'ਚ ਬੰਦ ਕਰਕੇ ਦੱਸਣਗੇ ਸਰਕਾਰ ਨੂੰ ਵੀ ਕਿਵੇਂ ਇਹ ਜਿਹੜਾ ਭਾਈਚਾਰਾ ਦਾ ਏਕਾ ਹੈ। ਤੇ ਮੈਂ ਆਪਣੇ ਐਸਸੀਬੀਸੀ ਮਹਾਂਪੰਚਾਇਤ ਵੱਲੋਂ, ਐਸਸੀ ਮੋਰਚੇ ਵੱਲੋਂ ਇਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦੇ ਰਹੇ ਨੇ। ਜਦੋਂ ਵੀ ਇਹਨਾਂ ਨੂੰ ਲੋੜ ਪਵੇਗੀ, ਚਾਹੇ 2 ਦਿਨ ਨੂੰ ਜਾਂ 4 ਦਿਨ ਨੂੰ, ਜੇਕਰ ਇਹਨਾਂ ਨੂੰ ਹਟਾਇਆ ਗਿਆ ਤਾਂ ਪੂਰਾ ਜਿਹੜਾ ਹੈ ਮੋਹਾਲੀ ਸੜਕਾਂ ਤੇ ਉਤਰ ਆਊਗਾ ਤੇ ਇਹਨਾਂ ਨੂੰ ਜਦੋਂ ਤੱਕ ਇਹਨਾਂ ਦਾ ਰੁਜ਼ਗਾਰ ਇਹਨਾਂ ਨੂੰ ਵਾਪਸ ਨਹੀਂ ਦਿੰਦਾ, ਉਦੋਂ ਤੱਕ ਜਿਹੜਾ ਸੰਘਰਸ਼ ਚੱਲਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।